ਲੱਖ ਮੰਗਦੇ ਆ ਪੰਤਾਲੀ।
ਲਾਓ ਜੀ ਲੱਖ ਮੁੱਲ, ਖਰਚਾ ਆਪਾਂ ਕਰਦੇ ਆਂ। ਲਾਓ ਜੀ ਮੁੱਲ, ਤੁਹਾਡਾ ਸੌਦਾ ਪਹਿਲਾਂ
ਸਮਝਾਵਾ, ਮੈਂ ਕੀ ਸਮਝਾਵਾਂ?
ਆਪਾਂ ਕੀ ਲਈ। ਠੀਕ ਬਾਈ, ਪੈਂਤੀ ਹਜ਼ਾਰ ਦਿੰਦੇ ਐ ਬਾਈ, ਪੈਂਤੀ ਹਜ਼ਾਰ ਦਿੰਦੇ ਐ।
ਹੈਂ?
ਪੈਂਤੀ ਬਾਬਾ
ਬੋਲੇ ਵੀ ਕਾਲਾ।
ਕਹਿੰਦਾ ਵੀ ਦਿੰਦੇ। ਹੋਰ ਕੋਈ ਮਾੜੀ ਮੋਟੀ ਤੁਹਾਡੇ ਚ ਦਮ ਕੰਮ ਹਜ਼ਾਰ ਕਹਿੰਦੇ ਹੋਰ ਪਤਾ ਜੀ। ਹੈ ਜਾ ਯਾਰ, ਮੈਨੂੰ ਕੀ ਪਤਾ ਹੁਣ, ਮਾਲ ਤਾਂ ਤੇਰਾ ਹੈ।
ਮਾੜਾ ਪੁੱਛਦੇ ਬੋਲ ਕੀ ਦੱਸ।
ਤੇਰਾ ਸੌਦਾ ਬਣਾ ਜਾਂਦਾ ਅਗਲਾ, ਜਦੋਂ ਮੈਂ ਸਿੱਧੀ ਗੱਲ ਕਰ ਦਿੰਦਾ ਫਿਰ ਅਗਲਾ ਤੈਨੂੰ ਲੈ ਆਉਂਦਾ।
ਜਵਾਕ ਦਾ ਮਾਨ ਨਾ ਤੋੜ, ਉਰਾਂ ਹੱਥ ਕਰ।
ਨਹੀਂ ਤੋੜਦਾ। ਇੱਕ ਮਿੰਟ ਗੰਢ ਬੰਨ ਦੇ, ਖੜ ਜਾ।
ਦੋਨੇ ਹੋਈ ਜਾਂਦਾ ਇਹ।
ਬੋਲਦੇ ਨੂੰ ਕੀ ਹੈ ਯਾਰ, ਉਹ ਦੱਸ ਖੁੱਲ ਕੇ ਯਾਰ
ਹੋਰ ਮੇਰਾ
ਰਾਗ ਡਰਾਦਾ ਰਾਜੂ।
ਬਾਈ, ਖੁੱਲ ਕੇ ਦਾ ਤਾਂ ਇਹ ਮੈਥੋਂ ਤਾਂ ਕਾਹਨੂੰ ਡਰਦੇ ਐ ਬਾਈ, ਖੁੱਲ ਕੇ ਦੱਸ, ਘਰੇ ਜਾ ਕੇ ਲੜ ਪਏ ਵੀ ਇਹ ਨਹੀਂ ਲੈਣੀ ਤੀ।
ਓਏ, ਇਹਨੇ ਇਹਦਾ ਕੁੱਤਾ ਲੈਣਾ।
ਕੁੱਤਾ ਲੈਣਾ ਕਿ ਬੱਕਰੀ ਹੈ?
ਕੁੱਤੇ ਨੂੰ ਦੁੱਧ ਬੱਕਰੀ
ਉਹ ਜਾ ਯਾਰ, ਦੱਸ ਤਾਂ ਸਹੀ
ਕੁੱਤੇ ਨੂੰ ਦੁੱਧ ਬੱਕਰੀ ਨਹੀਂ ਪਊਗਾ।
ਬਾਈ। ਬਹੁਤੀਆਂ ਗੱਲਾਂ ਨਹੀਂ ਕਰਦੇ ਆ ਹੁਣ ਅੱਬੇ, ਇਹਨਾਂ ਦੀ ਨਾ ਨੁੱਕਰ ਜੀ ਹੈ। ਪੂਰੀ ਗਿਆਰਾਂ ਹਜ਼ਾਰ ਦੀ ਬੱਕਰੀ ਵੇਚ।
ਰਾਜੂ, ਰਾਜੂ ਛੋੜ ਹੈ ਸੌ ਰੁਪਿਆ ਚੌਦਾਂ ਚ ਕਹੇ ਨਾ।
ਚੁੱਪ ਬਾਪੇ, ਮਰਜ਼ੀ ਤੇਰੀ ਐ, ਨਾ ਕਹੀਂ ਵੀ ਰਾਜੂ ਗਾਹਕ ਲੈ ਕੇ ਭਜਾ ਕੇ।
ਹਾਂਜੀ, ਹਾਂ ਹਾਂ, ਦਬਾ ਦੇਣੀ ਹੈ।
ਬਰਬਰੀ ਤਾਂ ਮੈਂ ਦਵਾਈ ਦੇਣੀ ਐ, ਉਰਾ ਹੱਥ ਕਰ।
ਕਰ ਜਾ।
ਦੇਣੀ ਐ ਦੇਈ, ਨਹੀਂ ਜਮੀ ਨਾ ਦੇਈ, ਬਹੁਤਾ ਸਿਆਣਾ ਨਾ ਹੋ।
ਨਹੀਂ, ਸਿਆਣਾ ਨਹੀਂ ਕੋਈ।
ਮੈਂ ਤਾਂ ਮੇਰੀ ਦਲਾਲੀ ਤੇਥੋਂ ਕਹਿ ਕੇ ਲੈਣੀ ਐ।
ਨਹੀਂ ਨਹੀਂ, ਕੋਈ ਗੱਲ ਨਹੀਂ, ਉਹ ਤਾਂ ਜੇ ਮੈਂ ਬਿਹਾਰ ਆ, ਮੈਂ ਕੋਈ ਚੱਲੂਗਾ ਤਾਂ ਦੇਖ ਦੱਸਾਂਗਾ, ਦੇਵਾਂਗੇ।
ਹਾਂ, ਕਿਉਂ ਐ ਕਾਤੋਂ ਨਹੀਂ ਦਿੰਦਾ ਤੂੰ?
ਉਹ ਦੇਵਾਂਗੇ, ਕੋਈ ਨਹੀਂ ਫਿਰ। ਜੇ ਮੈਨੂੰ ਕੁਛ ਬਚੂ ਤਾਂ ਫਿਰ ਤੈਨੂੰ ਵੀ ਦੇਊ, ਜੇ ਮੈਨੂੰ ਨਾ ਬਚਣ ਨੂੰ ਦੇਵੇਗਾ ਤਾਂ ਫਿਰ ਨਾ ਤੈਨੂੰ ਕੁਛ ਮਿਲੇਗਾ।
ਰੋਜ਼ ਦੇ ਵਪਾਰ ਕਰਦਾ, ਸਾਰੀ ਉਮਰ ਹੋ ਗਈ, ਬੁੜਾ ਹੋ ਗਿਆ, ਤੈਨੂੰ ਬਚੇ ਹੀ ਨਹੀਂ ਕੁਛ।
ਓਏ ਮੈਂ ਵਪਾਰ ਕਰਦਾ, ਉਹ ਫਿਰ ਅਗਲਾ ਤੈਨੂੰ ਲੈ ਆਉਂਦਾ ਜਮਾ ਹੇਹਾ ਭੰਨ ਕੇ।
ਕੋਠੀ ਤਿੰਨ ਮਜਲੀ ਪਾਈ ਬੈਠਾ ਹੈ।
ਇੱਕ ਮਿੰਟ, ਉਹ ਤਾਂ ਮੰਨਦੇ ਆ ਗੱਲ ਤੇਰੀ। ਪਹਿਲਾਂ ਤਾਂ ਮੇਰੇ ਨਾਲ ਸੌਦਾ ਬਣਾ ਜਾਂਦਾ ਅਗਲਾ, ਜਦੋਂ ਮੈਂ ਸਿੱਧੀ ਗੱਲ ਕਰ ਦਿੰਦਾ ਫਿਰ ਅਗਲਾ ਤੈਨੂੰ ਲੈ ਆਉਂਦਾ।
ਜਵਾਕ ਦਾ ਮਾਨ ਨਾ ਤੋੜ, ਉਰਾ ਹੱਥ ਕਰ।
ਨਹੀਂ ਤੋੜਦਾ। ਇੱਕ ਮਿੰਟ ਗੰਢ ਬੰਨ ਦੇ, ਖੜ ਜਾ। ਲੈ,
ਗੰਡਾ ਬੰਨਣਾ ਆਇਆ ਉਰੇ ਤੂੰ, ਐ ਕਿ ਵੀ ਗੰਢਾਂ ਖੁੱਲਦੀਆਂ ਰਹਿਣ ਦਬਾ ਦਬਾ।
ਖੁੱਲ ਜਾਣਗੇ, ਉਹਦੀ ਖੋਲਿਆ ਰਿਸਕ ਪਾਈ ਐ।
ਹਾਂ, ਆ ਲੈ ਬਸ ਵੇਚਤੀ ਸਾਢੇ ਗਿਆਰਾਂ।
ਨਹੀਂ ਰਾਜੂ, ਇੱਕ ਸੌ ਦੋ ਸੌ ਰੁਪਿਆ ਮਾਨ ਕਰੂੰਗਾ ਜੇ ਲੈ ਜਾਣੀ ਹੈ।
ਐ ਕਰੀ ਹੁਣ ਤੂੰ ਮੁੱਲ ਲਵਾ ਲਈ ਜੀਤੋਂ ਮਰਜੀ, ਪੂਰੀ ਬਾਰਾਂ ਦੀ ਤਿੰਨੇ।
ਸਾਢੇ ਤੇਰਾਂ ਦੀ ਬੱਕਰੀ ਦੇਊਂਗਾ, ਪੈਸਾ ਨਹੀਂ ਘੱਟ। ਨਾ, ਬਸ ਬਸ ਠੀਕ ਹੈ। ਨਹੀਂ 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 ਨਹੀਂ।
ਬਸ ਭੱਜ ਲਾ ਮੁੰਡਿਆ, ਆ ਜਾ ਬਾਈ ਓਏ, ਆ ਜਾ ਪੁੱਠਾ ਹੀ। ਉਹ ਬੱਕਰੀ ਦੇਖਦੇ ਆਪਾਂ। ਹਾਂ, ਚੱਲ ਉਹ ਬੱਕਰੀ ਲੈਣੇ ਆਪਾਂ। ਬਾਬਾ, ਬਾਬਾ ਕਿੱਥੇ ਬੁੜਾ?
ਲੱਖ ਮੰਗਦੇ ਆ ਪੰਤਾਲੀ।
ਲਾਓ ਜੀ ਲੱਖ ਮੁੱਲ, ਖਰਚਾ ਆਪਾਂ ਕਰਦੇ ਆਂ। ਲਾਓ ਜੀ ਮੁੱਲ, ਤੁਹਾਡਾ ਸੌਦਾ ਪਹਿਲਾਂ। ਬਾਈ ਆ ਬੱਕਰੀ ਦਾ ਦੱਸ ਸਾਨੂੰ, ਚਿੱਟੀ ਦਾ। ਲੈ ਬਾਈ ਲੈਣੀ ਹੈ?
ਆ ਬੱਕਰੀ ਆ।
ਉਹ ਲੈ।
ਆਹ ਲੈਣੀ ਹੈ? ਕਿਹੜੇ ਨੇ ਲੈਣੀ ਹੈ? ਬਾਬੇ ਨੇ। ਤੂੰ ਹੈ ਕਿ ਬਾਬੇ ਨਾਲ?
ਬਾਬੇ ਵਾਲੀ ਗੱਲ ਇੱਕ ਹੀ ਆ।
ਬਾਬੇ ਨਾਲ ਹੀ ਆ ਜੀ।
ਬਾਬਾ ਜੀ ਆ ਜਾਓ ਰੇ,
ਨਾ ਕੋਈ ਚੱਕਰ ਨਹੀਂ, ਉਹ
ਆ ਜਾ ਨੇੜੇ ਤਾਂ ਆ ਜਾ।
ਚੱਲ ਆ ਹੈਗੇ ਆ ਬਾਈ ਹੋਰੇ, ਉਹਨਾਂ ਦੀ ਇੱਕੋ ਹੀ
ਬਾਈ ਬਾਈ ਸਾਡੇ
ਹਾਂ, ਉਹ ਤਾਂ ਕੀ ਮੰਗਦਾ ਬਾਈ ਓਏ?
ਲੱਖ ਰੁਪਿਆ।
ਬਾਬੇ ਮੰਗਦਾ ਲੱਖ। ਹੁਣ ਦੱਸ ਕੀ ਕਰੀਏ?
ਆਜੋ ਮੁਲਾ ਜੀ, ਆ ਜਾਓ।
ਆਊਗੀ, ਸਹੀ ਗੱਲ ਹੈ ਨਹੀਂ? ਬਾਬੇ ਦੀ ਗੱਲ ਸਹੀ ਹੈ।
ਉਹ ਲੇਖ ਕੇ ਨਹੀਂ ਪਾਏ ਵੀ ਲੱਖ ਦੀ ਲਊ।
ਯਾ ਤਾਂ
ਮੰਗਦਾ ਤਾਂ ਹੁੰਦਾ ਹੈ। ਬੱਕਰੀ ਦਾ ਦੋ ਲੱਖ ਦੀ ਵੀ ਵਿਕਦੀ ਆ, ਫਿਰ ਤੂੰ ਆਖੇਗਾ ਮੈਂ
ਪੰਜਾਹ ਲਾ ਗਿਆ ਬੰਦਾ ਤੇ ਮੁਸਲਮਾਨ ਇੱਕ ਇੱਕ ਨੇ ਲਾਇਆ, ਉਹ ਟੋਪੀ ਵਾਲੇ ਨੇ ਲਾਇਆ, ਟੋਪੀ ਵਾਲੇ ਨੇ ਲਾਇਆ।
ਹੈਂ ਮੰਗਣਾ ਤਾਂ ਅਗਲੇ ਨੇ ਕੁਛ ਨੀ, ਤੂੰ ਆਪਦਾ ਪੁੱਗਦਾ ਲਾ ਦੇ,
ਆਪਾਂ ਭੁਗਦਾ ਕੀ ਲਾਈਏ ਦੱਸ?
ਤੂੰ ਪੁੱਗਦਾ ਲਾ। ਸਮਝਾਵਾਂ ਮੈਂ ਕੀ ਸਮਝਾਵਾਂ?
ਆਪਾਂ ਕੀ ਲਾਈਏ? ਠੀਕ ਬਾਈ, ਪੈਂਤੀ ਹਜ਼ਾਰ ਦਿੰਦੇ ਐ ਬਾਈ, ਪੈਂਤੀ ਹਜ਼ਾਰ ਦਿੰਦੇ ਐ।
ਹੈਂ ਬੋਲੇ ਵੀ ਕਾਲਾ।
ਪੈਂਤੀ ਬਾਬਾ ਕਹਿੰਦਾ ਵੀ ਦਿੰਦੇ। ਹੋਰ ਕੋਈ ਮਾੜੀ ਮੋਟੀ ਥੋੜੇ ਜਿਹੇ ਦਮ ਕੰਮ ਹਜ਼ਾਰ ਕਹਿੰਦੇ ਹੋਰ ਪਤਾ ਜੀ। ਸਾਢੇ ਛੱਤੀ ਕਰ ਲੈ, ਦੋ ਘੱਟ ਚਾਲੀ, ਇੱਕ ਘੱਟ ਚਾਲੀ, ਪੂਰੇ ਹੀ ਚਾਲੀ, ਪੂਰਾ ਹੀ ਬਿਆਲੀ, ਪੂਰਾ ਪੰਤਾਲੀ। ਹੁਣ ਜੋੜ ਲੈ ਹਲ ਹਾਲੀ।
ਆ ਬਸ।
ਬਾਈ ਇਹਦਾ ਕੀ ਹੈ? ਓ ਬਾਈ ਬੰਤੇ, ਤੇਰੀ ਮੁੱਛ ਨੇ ਪਵਾੜੇ ਪਾਏ,
ਮੈਂ ਇਹਨੂੰ ਕਹਿੰਦਾ ਸੀ, ਮੈਂ ਕਿਹਾ ਲਵੇ ਲੱਗ ਗਿਆ ਕੰਮ, ਤੂੰ ਦੱਸ ਦੇ ਮਾੜਾ ਮੂੰਹ ਖੋਲਾ, ਐਂ ਕਹਿਣਾ ਸੀ।
ਇੱਧਰ ਹੋ ਜਾ।
ਆ ਪੁੱਛ ਯਾਰ ਹਿਸਾਬ ਨਾਲ ਤਾਂ।
ਚੱਲ
ਇਹਦਾ ਇਹਦਾ
ਪੰਤਾਲੀ ਹਜ਼ਾਰ
ਹਾਂ ਬਈ, ਤੂੰ ਦੱਸ। ਪੰਤਾਲੀ ਮੈਂ ਦਾ ਪੱਟਦਾ ਹੈ ਬਾਈ, ਅਠਾਰਾਂ ਹਜ਼ਾਰ ਕਹਿੰਦੇ ਇਹਦਾ। ਫਿਰ ਤੂੰ ਵੀ ਕੋਈ ਰਸਤਾ ਦਾ ਪਾ ਹੈ ਨਾ ਯਾਰ, ਐਂ ਅਗਲਾ ਵਪਾਰੀ ਤਾਂ ਮੈਂ ਲਵੇ ਖੜਾ ਹੁਣ।
ਦੱਸਿਆ ਤਾਂ।
ਇਹ ਥੋੜਾ ਜਿਹਾ ਓਹਲਾ ਰੱਖ ਕੇ ਦੱਸ ਦਿਆ ਕਰ ਵੀ ਨੇੜੇ ਲੱਗੇ ਤਾਂ ਸੌਦਾ, ਫਿਰ ਸੌਦਾ ਹੋ ਹੀ ਜਾਂਦਾ।
ਹੂੰ? ਕੀ ਕਰੀਏ?
ਆਈ ਹੈ, ਮੈਂ ਤਾਂ ਤੈਨੂੰ ਸਹੀ ਦੱਸਿਆ।
ਉਹ ਕਰੀਏ ਕੀ ਹੈ? ਜਾ ਯਾਰ, ਮੈਨੂੰ ਕੀ ਪਤਾ ਹੁਣ, ਮਾਲ ਤਾਂ ਤੇਰਾ ਹੈ।
ਮਾੜਾ ਪੁੱਛਦੇ ਮਾੜਾ ਨੂੰ ਬੋਲ ਕੇ ਦੱਸ।
ਕਿੰਨਾ ਲਾਇਆ ਤੂੰ ਰਾਜੂ?
ਅਠਾਰਾਂ। ਚੱਲ ਵੀਹ ਦੀ ਕਰ ਬੰਤੇ।
ਕਿਉਂ ਭਾਈ, ਕਿੰਨਾ ਚਿਰ ਸੂਣ ਖਾਣ ਦਾ? ਮਹੀਨਾ ਲੈ ਜੂ।
ਫਿਰ ਹੋਰ ਦੱਸ ਬਈ ਕੀ ਕਰਾਂ, ਤੂੰ ਕਰ ਲੈ ਕਿਵੇਂ ਕਰਨਾ।
ਦੇਖ ਲੈ।
ਵੀਹ ਹਜ਼ਾਰ ਦੀ ਦਿੰਦੇ ਹੋ, ਬਾਈ ਦੀ ਦਿੰਦੇ ਹੋ, ਪੂਰੀ ਪੱਚੀ ਦੀ ਦਿੰਦੇ ਹੋ। ਹੁਣ ਦੱਸ ਕਿੱਧਰਲੀ ਸਟਿੱਪਣੀ ਲਾਵਾਂ?
ਹੌਲੀ।
ਦੇ ਦੇ ਬਈ। ਹੋਰ ਦੇਣੀ ਕਿੰਨੇ ਦੀ ਆ ਇਹ?
ਚਲੋ।
ਬਾਈ ਤੇਰੇ ਪੱਠ ਪਸੰਦ ਹੈ?
ਪੱਠ ਤਾਂ ਪਸੰਦ ਹੈ, ਰੁਪਈਏ ਵਾਲੇ ਆ।
ਰੁਪਈਏ ਵਾਲੇ ਨਹੀਂ, ਹੁਣ ਕਸੇ ਦੇਵਾਂ ਚੂੜੀਆਂ ਦਾ ਕਸਤੀਆਂ ਚੂੜੀਆਂ ਪੂਰੀ ਤੀਹ ਹਜ਼ਾਰ ਦੀ ਦੇ ਬਾਈ। ਹੁਣ ਲਵਾ ਦੀ ਮੁੱਲ ਆ ਚੱਲੀਏ। ਨਾਲੇ ਕਹਿ ਦੀ ਰਾਜੂ ਤੀਹ ਲਾ ਕੇ ਗਿਆ। ਹਾਂ, ਹੁਣ ਜਿਹਨੂੰ ਮਰਜ਼ੀ ਵੇਚ ਲਈ। ਕੰਮ ਕੱਚਾ ਕੰਮ ਨਹੀਂ ਮੈਂ ਕਰਿਆ ਕਦੇ ਵੀ। ਹਾਂ, ਹੁਣ ਲੈ ਲੈ ਫੜ ਕੇ ਲਿਆ ਤਾਂ ਛੱਡਤੀ ਸੁਣਨੀ
ਮੈਂ ਫੜਦਾ ਰਾਜੂ ਆ ਫੜ ਛੁੱਟੀ
ਬਈ। ਪਤਾ ਨਹੀਂ
ਯਾ ਉਹਦੇ ਕੰਮ ਬੱਚਾ
ਸੂਈ। ਬਚੇ ਕਿਹੜੇ ਨੇ ਬਾਈ? ਕਹੇ ਨੇ ਬਚੇ ਲਿਆਏ ਦੇ ਪੱਠ ਦੇ।
ਲਿਆ ਬੱਚੇ ਦਾ ਲਿਆ ਕੱਢ ਕੇ।
ਕੰਨ ਕੰਨ ਬਹੁਤ ਹੈ ਪੱਠ। ਓਏ ਮਰ ਜਾ, ਖੁੱਲੇ ਹੋ ਜਾ ਕਰੋ, ਉਹਨਾਂ ਦੀ ਵੀਡੀਓ ਬਣ ਜਾਂਦੋ।
ਉਹ ਵੇ- ਬੱਚੇ ਆ ਗਏ ਵੇਖੀ।
ਹਾਂ, ਲੈ ਇਹ ਜਾ,
ਆਹ ਪੱਟ ਆਹ ਬੱਕਰਾ ਇੱਧਰ
ਛੱਡ ਦੇ, ਛੱਡ ਦੇ, ਹਿੱਚਣ ਦੇ। ਉਹ ਬਾਈ ਆਜੋ, ਦੇਖ ਲੋ ਆ ਬੱਚੇ ਦੇਖ ਲੋ। ਹੇਜ ਦੀ ਆ ਬੱਕਰੀ, ਹੇਜ ਦੀ ਆ ਬਾਈ ਪੂਰੇ।
ਹਾਂ ਹਾਂ, ਤੇਰੇ ਸਾਹਮਣੇ ਖੜੀ ਆ।
ਆ ਦੇਖ ਲੋ ਭਾਈ,
ਪੱਟ ਗਲਾ ਪੱਟ ਲੈ ਮਾੜਾ ਜਿਹਾ। ਹਾਂ,
ਪਸੰਦ ਆ ਤਾਂ ਪੁੱਛੀਏ।
ਹਾਂ, ਦੱਸ ਵੀ ਯਾਰ।
ਨਹੀਂ ਫਿਰ ਠੀਕ ਹੈ।
ਹਾਂ ਹਾਂ, ਇੱਧਰ ਨੂੰ ਘੁਮਾ ਕੇ ਚੱਡਾ ਦੇਖ ਲੈ ਇੱਧਰ ਆਏ।
ਇਹ ਦੇਖ ਲਿਆ ਯਾਰ, ਹੋਰ ਕੀ ਦੇਖਾਂਗੇ ਹੁਣ।
ਦੇਖਣ ਤੇ ਮੈਂ ਆਪਾਂ ਕਿਹੜਾ ਅਮਰੀਕਨ ਦਾ ਇਹ ਸੁੱਖ ਨਾਲ ਬਸ ਉਹਦਾ ਗਰੰਟੀ ਵਾਲੀ ਆ। ਪੱਠ ਦੇ ਕਿੰਨਾ
ਇਹ ਬੱਚੇ ਸੋਹਣੇ। ਮੈਂ ਇਹ ਧਾਰਾ ਮਾਰ ਲਾ ਬਾਈ, ਉਹਨਾਂ ਨੂੰ ਕਰ।
ਹਾਂ ਨਾ ਮਾਰ ਲੈ ਮਾਰ ਮਾਰ ਬਾਈ ਤੋਂ ਮਾਰਿਆ ਮਾਰਦਾ ਚੱਲ ਘਰ ਆਉਂਦਾ ਇੱਧਰ ਆਪਾਂ।
ਮਾਰ ਲਾ ਲਾ ਰਾਜੂ ਯਾਰ, ਤੇਨਾਂ ਵੱਡਿਆ ਧਾਰਾ ਮਾਰ ਲਾ ਯਾਰ।
ਹਾਂ ਚੱਲ ਇੱਧਰ।
ਨਾਲ ਕਿਉਂ ਗਿੜਦੀ ਆ, ਗੱਲ ਹੀ ਨਹੀਂ ਕੋਈ।
ਸਹੀ ਹੈ,
ਯਾਰ ਯਾਰ ਰਾਜੂ ਯਾਰ ਹੈ ਯਾਰ, ਪਰ ਉਹ ਇਕੱਠੇ ਆ।
ਇਹ ਸਹੀ ਹੈ। ਕਿਉਂ ਭਾਈ
ਹੋਰ ਤੋਂ ਆਏ।
ਬੋਲੋ ਬੋਲੋ ਨਹੀਂ
ਹੈ ਉਹ ਇਹ ਨਹੀਂ ਲੈਣੀ? ਚਲੋ ਕੋਈ ਗੱਲ ਨਹੀਂ ਭਾਈ, ਕੋਈ ਗੱਲ ਨਹੀਂ ਵੀਰੇ, ਨਹੀਂ ਲੈਣੀ ਭਾਈ।
ਯਾਰ, ਫੇਰ ਕੋਈ ਗੱਲ ਨਹੀਂ।
ਇਹ ਛੋਟੀ ਛੋਟੀ ਹੈ, ਲੈ। ਹਾਂ, ਇੱਧਰ ਆਓ।